ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਸਾਰੇ ਕਮਾਈ ਵਧੀਆ ਸੀ ਵੀ ਸਾਰੇ ਵਧੀਆ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ, ਸਾਡੇ ਚੈਨਲ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ, ਸਬਸਕ੍ਰਾਈਬ ਕਰਨਾ ਨਾ ਭੁੱਲੋ ਜੀ। ਅੱਜ ਅਸੀਂ ਅੱਜ ਹਮ ਬਣਾने लगे हैं, ਕੀ ਬਣਾਉਣ ਲੱਗੇ? ਅੱਜ ਅਸੀਂ ਬਣਾਉਣ ਲੱਗੇ ਹਾਂ ਜੀ ਟਿੱਕੀਆਂ ਨਵੇਂ ਸਟਾਈਲ ਨਾਲ। ਤੁਸੀਂ ਦੇਖੋ ਜੀ ਤੇ ਸਿੱਖੋ, ਜਿਨ੍ਹਾਂ ਨੂੰ ਨਵੇਂ ਸਟਾਈਲ ਨਾਲ ਬਣਾਉਣੀਆਂ ਘੱਟ ਆਉਂਦੀਆਂ ਨੇ ਜੀ। ਆ ਦੇਖੋ ਜੀ, ਮੇਰਾ ਭਾਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਉਮੀਦ ਕਰਦੇ ਤੁਸੀਂ ਆਪੋ ਆਪਣੇ ਘਰਾਂ 'ਚ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਵਧੀਆ ਜੀ। ਤੇ ਅੱਜ ਬਣਾਉਣ ਲੱਗੇ ਜੀ ਆਪਾਂ ਤੇ ਆਲੂ ਉਬਲੇ ਹੋਏ ਦੀਆਂ ਟਿੱਕੀਆਂ ਜੀ। ਤੁਹਾਨੂੰ ਦੱਸ ਰਹੇ ਜੀ ਆਪਾਂ ਕੀ ਕੁਛ ਪਾ ਰਹੇ ਹਾਂ ਜੀ, ਠੀਕ ਹੈ ਜੀ। ਤੇ ਆਪਾਂ ਇਹਦੇ ਵਿੱਚ ਚੌਲਾਂ ਦਾ ਆਟਾ ਲੈ ਲਿਆ ਜੀ, ਠੀਕ ਹੈ ਜੀ। ਤੇ ਘਰੋਂ ਆਪਾਂ ਨੇ ਆਟਾ ਪੀਹ ਲਿਆ ਸੀ ਜੀ, ਬਿਲਕੁਲ ਬਰੀਕ ਕਰਕੇ ਆਪਾਂ ਨੇ ਆਟਾ ਲੈ ਲਿਆ ਤੇ ਸੂਜੀ ਦੇ ਵਾਂਗੂ ਹੀ ਗੱਫ ਜਿਹਾ ਮੋਟਾ ਮੋਟਾ ਜਿਹਾ। ਤੇ ਆਲੂ ਹੋ ਗਏ ਜੀ ਉਬਲੇ ਹੋਏ, ਪਿਆਜ਼ ਹੋ ਗਏ ਤੇ ਹਰੀ ਮਿਰਚ ਹੋ ਗਈ ਜੀ ਤੇ ਜੀਰਾ ਹੋ ਗਿਆ। ਇਹ ਆਪਣਾ ਕੜੀ ਪੱਤਾ ਹੋ ਗਿਆ ਜੀ, ਆਪਣੇ ਘਰ ਲੱਗਿਆ ਹੋਇਆ ਕੜੀ ਪੱਤਾ। ਅਗਰ ਤੁਹਾਡੇ ਘਰ ਨਹੀਂ ਹੈਗਾ ਤਾਂ ਤੁਸੀਂ ਨਾ ਲਗਾ ਪਾਓ ਵਿੱਚ, ਤੇ ਨਹੀਂ ਤੁਸੀਂ ਪਾ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਦੱਸਦੇ ਹਾਂ ਆਪਾਂ ਗੁੰਨ ਕੇ ਸਾਰਾ ਕੁਛ ਮਿਕਸ ਕਰਕੇ, ਬਾਕੀ ਲੂਣ ਮਿਰਚ ਪਾਵਾਂਗੇ ਇਹਦੇ ਵਿੱਚ, ਤੁਹਾਨੂੰ ਦੱਸ ਰਹੇ ਹਾਂ ਸਾਰਾ ਕੁਛ, ਠੀਕ ਹੈ ਜੀ। ਬਣੇ ਰਹੋ ਸਾਡੇ ਬਲੌਗ ਦੇ ਵਿੱਚ ਐਂਡ ਤੱਕ। ਹਾਂਜੀ, ਆਹ ਦੇਖੋ ਜੀ, ਆਪਾਂ ਨੇ ਸਾਰਾ ਕੁਛ ਲੂਣ ਮਿਰਚ ਮਸਾਲਾ ਪਾ ਲਿਆ ਜੀ। ਤੇ ਹੁਣ ਆਪਾਂ ਜਿਵੇਂ ਵੀ ਤੁਹਾਨੂੰ ਟੇਸਟ, ਜਿਵੇਂ ਦਾ ਤੁਹਾਨੂੰ ਜ਼ਿਆਦਾ ਘੱਟ ਵੱਧ ਜਿਵੇਂ ਵੀ ਤੁਹਾਨੂੰ ਪਾਉਣਾ, ਆਪਾਂ ਉੱਦਾਂ ਪਾ ਸਕਦੇ ਹਾਂ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਸਾਰੇ ਨੂੰ ਮਿਕਸ ਕਰ ਲੈਣੇ ਆ, ਜਿੱਦਾਂ ਆਟਾ ਗੁੰਨਦੇ ਹੁੰਦੇ ਆਪਾਂ ਉੱਦਾਂ ਤਿਆਰ ਕਰ ਲੈਣੇ ਆ ਜੀ, ਠੀਕ ਹੈ ਜੀ। ਹੁਣ ਨਾਲ ਹੁੰਦੇ ਸਾਡੇ ਦੇਖੀ ਜਾਓ। ਚਲੋ ਕੋਈ ਗੱਲ ਨਹੀਂ, ਫਿਰ ਹੋ ਗਿਆ। ਆਹ ਦੇਖੋ ਜੀ, ਆਹ ਦੇਖੋ ਜੀ, ਆਟਾ ਗੁੰਨ ਕੇ ਆਪਾਂ ਨੇ ਐਦਾਂ ਬਣਾ ਲਈ ਪੇੜੇ ਜੇ, ਠੀਕ ਹੈ ਜੀ। ਤੁਸੀਂ ਵੀ ਐਦਾਂ ਬਣਾ ਸਕਦੇ ਹੋ, ਹਥੇਲੀ ਦੇ ਹਿਸਾਬ ਦੇ ਨਾਲ ਬਣਾ ਸਕਦੇ ਹੋ ਤੁਸੀਂ ਐਦਾਂ। ਤੇ ਇਸ ਤੋਂ ਬਾਅਦ ਆਪਾਂ ਆਹ ਦੇਖੋ ਜੀ, ਫਰਾਈ ਕਰ ਰਹੇ ਹਾਂ ਆਪਾਂ ਟਿੱਕੀਆਂ ਨੂੰ। ਆਹ ਲਓ ਜੀ, ਦੇਖੋ ਕਿੰਨੀਆਂ ਵਧੀਆ ਬਣ ਰਹੀਆਂ, ਕੁਰਕਰੀਆਂ ਕੁਰਕਰੀਆਂ ਬਣੀਆਂ ਨੇ ਬਿਲਕੁਲ। ਦੇਖੋ ਜੀ,
ਜੇ ਬਣ ਗਈ ਮੈਂ ਖਾ ਕੇ ਵੀ ਦਿਖਾ ਸਕਦਾ।
ਬਹੁਤ ਸੋਹਣੀ ਹੈ। ਹਾਂਜੀ, ਸ਼ਰਮਾ ਜੀ ਕਹਿੰਦੇ ਜੇ ਖਾ ਕੇ ਦੱਸ ਸਕਦਾ ਜੀ ਤੁਹਾਨੂੰ, ਕਹਿੰਦੇ ਮੈਂ ਬਣ ਗਈ।
ਜੇ ਬਣ ਗਈ ਮੈਂ ਖਾ ਕੇ ਦੱਸ ਸਕਦਾ।
ਹਾਂਜੀ, ਬਣ ਗਈ। ਦੇਖੋ ਜੀ, ਬਹੁਤ ਸੋਹਣੀਆਂ ਬਣੀਆਂ ਬਣ ਰਹੀਆਂ ਨੇ। ਇਹ ਆਪਾਂ ਸਰ੍ਹੋਂ ਦੇ ਤੇਲ ਦੇ ਵਿੱਚ ਫਰਾਈ ਕਰ ਰਹੇ ਹਾਂ, ਤੁਸੀਂ ਜਿਹਦੇ ਵਿੱਚ ਮਰਜ਼ੀ ਕਰ ਸਕਦੇ ਹੋ, ਪਰ ਆਪਣੇ ਕੋਲੇ ਸਰ੍ਹੋਂ ਦਾ ਤੇਲ ਸੀ ਜੀ, ਘਰ ਦਾ ਤੇਲ ਹੈ ਜੀ ਆਪਣੇ ਕੋਲ, ਠੀਕ ਹੈ ਜੀ। ਅਸੀਂ ਜ਼ਿਆਦਾਤਰ ਚੀਜ਼ਾਂ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਫਰਾਈ ਕਰਦੇ ਹਾਂ, ਠੀਕ ਹੈ ਜੀ। ਆਹ ਦੇਖੋ ਜੀ, ਦੇਖ ਸਕਦੇ ਹੋ ਤੁਸੀਂ। ਲਓ ਜੀ।
ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਖਾ ਕੇ ਵੀ ਇਹ ਕਿਹੋ ਜਿਹੀ ਬਣੀ ਹੈ ਜੀ।
ਹਾਂਜੀ, ਟਿੱਕੀਆਂ ਬਹੁਤ ਜ਼ਿਆਦਾ ਟੇਸਟੀ ਬਣੀਆਂ ਨੇ ਜੀ। ਬਾਕੀ ਤੁਹਾਨੂੰ ਰਵਿੰਦਰ ਦੱਸ ਰਿਹਾ।
ਹਾਂਜੀ, ਵਧੀਆ ਬਣੀ ਹੋਈ ਜੀ।
ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਇੱਦਾਂ, ਟਰਾਈ ਕਰਿਓ, ਠੀਕ ਹੈ ਜੀ। ਮਿਲਦੇ ਹਾਂ ਜੀ ਆਪਾਂ ਕਿਸੇ ਹੋਰ ਨਿਊ ਵਲੌਗ ਦੇ ਵਿੱਚ। ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਓਕੇ, ਬਾਏ ਬਾਏ ਜੀ।